ਜਾਂਦਾ ਦੁਕਾਨ ਹੋਰ ਕਿੱਥੋਂ ਆਉਂਦਾ?
ਕਿੱਥੇ ਕਿੱਥੇ ਗੱਡੀ ਖੜਾਈ?
ਮੈਂ ਮਲੇਰਕੋਟਲਾ ਤੋਂ ਹਾਂ।
ਕੋਈ ਨਹੀਂ, ਆਜੋ, ਬਹਿ ਜਾ ਫਿਰ ਇੱਥੇ ਫਿਰ।
ਐਕਚੁਅਲੀ ਹਫ਼ਤਾ ਕੁ ਪਹਿਲਾਂ ਮੈਂ ਗੱਡੀ ਕਢਵਾਈ ਸੀਗੀ ਅਤੇ ਮੇਰਾ ਸੀਟ ਕਵਰ ਦਾ ਕੰਮ ਪੈਂਡਿੰਗ ਸੀਗਾ।
ਅੱਛਾ ਜੀ। ਅੱਛਾ ਜੀ।
ਮੈਂ ਸੀਟ ਕਵਰ ਪਵਾਉਣ ਆਇਆ ਸੀਗਾ, ਅੱਜ ਸਵੇਰੇ ਦਸ ਵਜੇ ਪਹੁੰਚਿਆ ਸੀ ਇੱਥੇ ਅਤੇ ਗੱਡੀ ਨੀਚੇ ਲਾਈ ਹੋਈ ਸੀਗੀ, ਕੰਮ ਚੱਲ ਰਿਹਾ ਸੀਗਾ ਬਹੁਤ ਵਧੀਆ, ਪਰ ਲੰਚ ਕਰਕੇ ਹਟੇ ਸੀਗੇ ਅਜੇ ਅਤੇ ਉਸ ਤੋਂ ਬਾਅਦ ਅਚਾਨਕ ਮੈਂ ਜਦੋਂ ਨੀਚੇ ਗਿਆ, ਚਾਰਜਰ ਲੈਣ ਗਿਆ, ਚਾਰਜਰ ਲੈ ਕੇ ਮੈਂ ਉੱਪਰ ਆਇਆ ਗੱਡੀ ਵਿੱਚੋਂ ਅਤੇ ਬੈਠੇ ਜੀ ਆ ਕੇ ਚਾਹ ਵਗੈਰਾ ਪੀਤੀ, ਜਦ ਨੂੰ ਭਾਜੜਾਂ ਪੈ ਗਈਆਂ।
ਹੂੰ।
ਮੈਨੂੰ ਲੱਗਿਆ ਕਿਸੇ ਦੀ ਸ਼ਾਇਦ ਲੜਾਈ ਹੋਈ। ਜਦੋਂ ਮੈਂ ਉੱਠ ਕੇ ਦੇਖਿਆ ਤਾਂ ਧੂੰਆਂ ਆ ਰਿਹਾ ਸੀ ਬਹੁਤ ਜ਼ਿਆਦਾ ਅਤੇ ਮੈਂ ਬਾਹਰ ਆ ਕੇ ਦੇਖਿਆ ਤਾਂ ਅੱਗ ਲੱਗੀ ਹੋਈ ਦੇਖਿਆ ਬੇਸਮੈਂਟ 'ਚ।
ਤੁਹਾਡੀ ਗੱਡੀ ਨੂੰ ਵੀ
ਮੇਰੀ ਗੱਡੀ ਵੀ ਅੰਦਰ ਹੀ ਜਲ ਗਈ ਜੀ, ਮੇਰੀ X U V seven hundred.
ਕੀ ਤੋਂ ਤੁਹਾਨੂੰ ਕਾ- ਅੱਗ ਲੱਗਣ ਦਾ ਕਾਰਨ ਪਤਾ ਲੱਗਿਆ ਜੀ?
ਸਰ, ਅੱਗ ਲੱਗਣ ਦਾ ਅਜੇ ਕਾਰਨ ਕੁਛ ਨਹੀਂ ਪਤਾ। ਜਿੱਥੇ ਤੱਕ ਮੈਂ ਮੇਰੀ ਸਮਝ ਹੈ, ਪਹਿਲਾਂ ਲਾਈਟ ਗਈ ਹੋਈ ਸੀਗੀ।
ਅੱਛਾ ਜੀ।
ਹੋ ਸਕਦਾ ਵੀ ਜਦੋਂ ਲਾਈਟ ਆਈ ਉਸ ਤੋਂ ਬਾਅਦ ਮੇਬੀ ਕੋਈ ਸ਼ਾਰਟ ਸਰਕਿਟ ਹੋ ਗਿਆ ਜਾਂ ਕਿੱਦਾਂ, ਇੰਨਾ ਕੁ ਜ਼ਰੂਰ ਕਹਿ ਸਕਦੇ ਹਾਂ, ਪਰ ਅਜੇ ਕਾਰਨ ਦਾ ਨਹੀਂ ਪਤਾ ਲੱਗਿਆ।
ਸਿੰਘ ਜੀ ਬਠਿੰਡੇ ਤੋਂ ਹੈ।
ਅੱਛਾ ਭਾਜੀ, ਤੁਸੀਂ ਜਦੋਂ ਸ- ਸੜਕ ਤੇ ਜਾ ਰਹੇ ਸੀ, ਕੀ ਦੇਖਿਆ ਤੁਸੀਂ?
ਅੱਗ ਦੀਆਂ ਲਪਟਾਂ ਸੀ ਬਾਈ ਜੀ ਬਹੁਤ ਜ਼ਿਆਦਾ ਉੱਚੀਆਂ ਨਿਕਲੀ ਜਾਂਦੀਆਂ।
ਅੱਛਾ ਜੀ।
ਲੋਕ ਦੇਖ ਤਾਂ ਰਹੇ ਸੀ, ਕੋਈ ਗਾਂਹ ਨਹੀਂ ਜਾ ਰਿਹਾ ਸੀ। ਅਸੀਂ ਤਿੰਨਾਂ ਜਣਿਆਂ ਨੇ ਅੰਦਰ ਵੜ ਕੇ ਦੋ ਗੱਡੀਆਂ ਕੱਢੀਆਂ ਜੀ, ਇੱਕ ਤਾਂ ਮਹਿੰਦਰਾ ਦਾ ਪਿਕਅਪ ਡਾਲਾ, ਇੱਕ ਜੀ ਸਕਾਰਪੀਓ ਗੱਡੀ।
ਅੱਛਾ।
ਧੂੰਆਂ ਬਹੁਤ ਜ਼ਿਆਦਾ ਹੀ, ਲਪਟਾਂ ਬਹੁਤ ਉੱਚੀਆਂ ਸੀ ਤੇ ਫਾਇਰ ਬ੍ਰਿਗੇਡ ਲੇਟ ਆਈ ਹੈ ਜੀ। ਫਾਇਰ ਬ੍ਰਿਗੇਡ ਵੀਹ ਪੱਚੀ ਮਿੰਟ ਲੇਟ ਆਈ ਹੈ ਫੋਨ ਕਰਨ ਤੋਂ ਬਾਅਦ।
ਅੱਛਾ ਜੀ।
ਹਾਂਜੀ।
Lakhbir Singh Jolly, manager appliance commercial vehicle.
Sir, ਕਿੰਨਾ ਕੁ ਨੁਕਸਾਨ ਹੋਇਆ?
ਦੋ ਤਿੰਨ ਗੱਡੀਆਂ ਕਸਟਮਰ ਦੀਆਂ ਨੇ, ਦੋ ਗੱਡੀਆਂ ਆਪਣੀ ਗੱਡੀਆਂ ਨੇ। ਬਾਕੀ ਜੇ ਦੇਖ ਰਹੇ ਹਾਂ, ਚੈੱਕ ਕਰ ਰਹੇ ਹਾਂ ਕੀ ਕਾਰਨ ਕੀ ਹੈ।
ਕਾਰਨ?
ਸ਼ੋਰਟ ਸਰਕਟ ਹੋ ਸਕਦਾ। ਸਾਰਾ ਕੁਝ ਹੋਣਾ ਸਰ।
ਅੱਛਾ ਜੀ,
ਹਾਂਜੀ।
ਠੀਕ। ਮਹਿੰਦਰਾ ਏਜੰਸੀ 'ਚ ਅੱਗ ਲੱਗੀ ਹੈ, ਕਿੰਨੀਆਂ ਗੱਡੀਆਂ ਦਾ ਨੁਕਸਾਨ ਹੋਇਆ? ਕੋਈ ਜਾਨੀ ਮਾਲੀ ਨੁਕਸਾਨ ਹੋਇਆ?
ਅ, ਸਾਨੂੰ ਥੋੜਾ ਟਾਈਮ ਪਹਿਲਾਂ ਇਤਲਾਹ ਮਿਲੀ ਸੀ ਕਿ ਮਹਿੰਦਰਾ ਦੀ ਏਜੰਸੀ ਹੈਗੀ ਪਾਤੜਾਂ ਰੋਡ ਦੇ ਉੱਪਰ, ਕਾਰਾਂ ਦੀ ਏਜੰਸੀ ਹੈਗੀ ਸੰਗਰੂਰ ਵਿਖੇ, ਕਿ ਉਹਦੇ 'ਚ ਬੇਸਮੈਂਟ ਦੇ ਵਿੱਚ ਅੱਗ ਲੱਗੀ ਹੈ, ਜਿਸ ਦੇ ਵਿੱਚ ਕਾਫੀ ਸਾਰੀਆਂ ਗੱਡੀਆਂ ਹੈਗੀਆਂ ਨੇ। ਅਸੀਂ ਮੌਕੇ ਤੇ ਪਹੁੰਚ ਕੇ ਗੱਡੀਆਂ ਵਗੈਰਾ ਕਢਵਾਈਆਂ ਅੰਦਰੋਂ, ਫਾਇਰ ਬ੍ਰਿਗੇਡ ਬੁਲਵਾ ਕੇ ਅਸੀਂ ਉਹ ਅੱਗ ਤੇ ਕਾਬੂ ਪਾ ਲਿਆ ਗਾ। ਬਾਕੀ ਹਜੇ ਕਿੰਨਾ ਨੁਕਸਾਨ ਹੈਗਾ, ਕੀ ਹੋਇਆ, ਕਿੱਦਾਂ ਅੱਗ ਲੱਗੀ ਹੈ, ਉਹਦੀ ਸਾਰੀ ਅਸੀਂ ਜਾਂਚ ਕਰ ਰਹੇ ਹੈਗੇ, ਜਿਵੇਂ ਵੀ ਕੋਈ ਹੋਏਗਾ ਉਸ ਤੋਂ ਬਾਅਦ।
ਸਰ, ਜੇ ਫਾਇਰ ਬ੍ਰਿਗੇਡ ਦੀਆਂ ਕਿੰਨੀਆਂ ਗੱਡੀਆਂ ਬੁਲਾਈਆਂ ਗਈਆਂ ਸੀ?
ਅ, ਸਾਡੇ ਕੋਲ ਤਿੰਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਸੀ, ਉਹ ਰੀਫਿਲ ਕਾਫੀ ਵਾਰੀ ਹੋ ਕੇ ਕਾਫੀ ਜਦੋਜਹਿਦ ਦੇ ਨਾਲ ਜਿਹੜਾ ਹੈਗਾ ਤੇ ਕੰਟਰੋਲ ਕੀਤਾ ਗਿਆ।
ਕਿੰਨੀਆਂ ਗੱਡੀਆਂ ਨੂੰ ਨੁਕਸਾਨ ਹੋਇਆ?
ਉਹ ਹਜੇ ਇਹਨਾਂ ਦੇ ਮੁਤਾਬਕ ਜੋ ਰਿਪੋਰਟ ਦੇਣਗੇ ਜਾਂ ਆਫਟਰ ਇਨਕੁਆਇਰੀ ਜੋ ਵੀ ਹੋਏਗਾ, ਜੋ ਜਾਂਚ ਦੌਰਾਨ ਪਤਾ ਲੱਗੇਗਾ, ਉਸ ਤੋਂ ਬਾਅਦ ਹੀ ਕੁਝ ਕਹਿ ਸਕਦੇ।
ਮਾਮਲਾ ਫੈਲਾ ਆਇਆ ਤੁਹਾਡਾ ਇੱਥੇ, ਕਿੰਨਾ ਕਿੰਨਾ ਕੁ ਨੁਕਸਾਨ ਹੋਇਆ?
ਸਨ ਹਾਂ ਸਾਨੂੰ ਤਿੰਨ ਵੱਜ ਕੇ ਚਾਰ ਮਿੰਟ 'ਤੇ ਸੂਚਨਾ ਮਿਲੀ ਕਿ ਇਹ ਅ, ਮਹਿੰਦਰਾ ਅ, ਏਜੰਸੀ 'ਚ ਪਾਤੜਾਂ ਰੋਡ 'ਤੇ ਅੱਗ ਲੱਗੀ ਹੋਈ ਹੈ। ਮੈਂ ਤੇ ਮੇਰੀ ਟੀਮ ਜਿਹੜੀ ਹੈ, ਇੱਕ ਫਾਇਰ ਟੈਂਡਰ ਦਫ਼ਤਰ ਤੋਂ ਲੈ ਕੇ ਇੱਕ ਫਾਇਰ ਟੈਂਡਰ ਸਾਡਾ ਸਿਧਾਣਾ ਸਾਹਿਬ ਗੁਰਦੁਆਰੇ ਦੇ ਲਵੇ ਖੜਾ ਹੈ। ਉਧਰੋਂ ਜਿਹੜੇ ਦੋ ਦੋਨੋਂ ਫਾਇਰ ਟੈਂਡਰ ਨੇ ਮੌਕੇ 'ਤੇ ਪਹੁੰਚ ਗਏ ਤੇ ਮੌਕੇ 'ਤੇ ਪਹੁੰਚ ਕੇ ਦੇਖਿਆ ਕਿ ਜਿਹੜੀ ਅੱਗ ਸੀ ਉਹ ਜਿਹੜੀ ਹੈ ਬੇਸਮੈਂਟ 'ਚ ਲੱਗੀ ਹੋਈ ਸੀ। ਕਾਫੀ ਜ਼ਿਆਦਾ ਜਿਹੜੀ ਹੈ ਅੱਗ ਫੈਲ ਚੁੱਕੀ ਸੀ ਤੇ ਧੂੰਆਂ ਹੀ ਧੂੰਆਂ ਥਾ, ਤੇ ਅਸੀਂ ਜਿਹੜਾ ਹੈ ਕੰਟਰੋ ਅੱਗ ਨੂੰ ਕੰਟਰੋਲ ਕੀਤਾ। ਇੱਕ ਫਾਇਰ ਟੈਂਡਰ ਸਾਡਾ ਭਵਾਨੀਗੜ੍ਹ ਤੈਨਾਤ ਸੀ ਤੇ ਉਹਨੂੰ ਵੀ ਬੁਲਾਇਆ ਆਪਾਂ, ਤਿੰਨ ਗੱਡੀਆਂ ਨਾਲ ਜਿਹੜੀ ਹੈ ਉਹ ਅੱਗ ਨੂੰ ਕੰਟਰੋਲ ਕਰ ਲਿਆ।
ਸਰ, ਕੋਈ ਜਾਨੀ ਮਾਲੀ ਨੁਕਸਾਨ ਤੇ ਨਹੀਂ ਹੋਇਆ?
ਨਾ, ਮਾਲੀ ਨੁਕਸਾਨ ਤਾਂ ਹੈਗਾ ਜੀ, ਜਾਨੀ ਨੁਕਸਾਨ ਤੋਂ ਬਚਾਅ ਹੈ ਜੀ।
ਕਿੰਨਾ ਕੁ ਨੁਕਸਾਨ ਲੱਗਦਾ ਤੁਹਾਡੇ?
ਨੁਕਸਾਨ ਤਕਰੀਬਨ ਤਿੰਨ ਚਾਰ ਗੱਡੀਆਂ ਜਿਹੜੀਆਂ ਨੇ ਉਹ ਸੜ ਕੇ ਸਵਾਹ ਹੋ ਗਈਆਂ ਨੇ ਤੇ ਕੁਝ ਗੱਡੀਆਂ ਨੂੰ ਜਿਹੜਾ ਹੈ ਉਹ ਸੇਕ ਲੱਗਿਆ ਹੈ।
ਅਹ ਮੁੱਢਲੇ ਤੌਰ ਤੇ ਕੀ ਲੱਗਦਾ ਵੀ ਅੱਗ ਕਿਵੇਂ ਲੱਗੀ?
ਇਸ ਚੀਜ਼ ਦੀ ਜਾਣਕਾਰੀ ਨਹੀਂ ਹੈ ਜੀ ਕਿ ਕਿਸ ਚੀਜ਼ ਨਾਲ ਲੱਗੀ ਹੋਈ ਹੈ। ਜਦੋਂ ਆਪਾਂ ਯਹਾਂ 'ਤੇ ਪਹੁੰਚੇ, ਉਦੋਂ ਤੱਕ ਜਿਹੜੀ ਹੈ ਉਹ ਅੱਗ ਲੱਗ ਚੁੱਕੀ ਸੀ।
ਓਕੇ।